ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜਾ ਤਖਤਾਂ ਵਿਚਾਲੇ ਵਿਵਾਦ ਖੜ੍ਹਾ ਹੋਇਆ ਹੈ, ਉਸ ਵਿਵਾਦ ਨੂੰ ਸੁਲਝਾਉਣ ਦੇ ਲਈ ਅਸੀਂ ਇੱਕ ਵਫਦ ਪਟਨਾ ਸਾਹਿਬ ਭੇਜੀਏ। ਮਾਮਲਾ ਕਾਫੀ ਪੇਚੀਦਾ ਬਣ ਗਿਆ। ਚਰਚਾਵਾਂ ਤਾਂ ਇੱਥੋਂ ਤੱਕ ਆ ਗਈਆਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੇ ਮੁੱਢਲੇ ਲੀਡਰ, ਵੈਸੇ ਤਾਂ ਹੁਣ ਪੋਟਿਆਂ ਤੇ ਗਿਣੇ ਜਾਣ ਵਾਲੇ ਲੀਡਰ ਨੇ ਮੁੱਢਲੇ, ਉਹਨਾਂ ਲੀਡਰਾਂ ਚੋਂ ਦੋ ਤਿੰਨ ਲੀਡਰ ਇਸ ਗੱਲ ਲਈ ਹੁਣ ਜਦੋਜਹਿਦ ਕਰਨ ਲੱਗੇ ਨੇ ਕਿ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਜਥੇਦਾਰੀ ਤੋਂ ਹਟਾਇਆ ਜਾ ਸਕਦਾ ਹੈ। ਐਸਜੀਪੀਸੀ ਦੇ ਪ੍ਰਧਾਨ ਕਹਿੰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਗੱਲ ਦੀ ਪਹਿਲਾਂ ਹੀ ਹਾਮੀ ਭਰਦੇ ਨੇ ਕਿ ਬਿਲਕੁਲ, ਜੇ ਉਹਨਾਂ ਵੱਲੋਂ ਸੁਝਾਅ ਮੰਗੇ ਜਾ ਰਹੇ ਨੇ, ਉਸ ਸੁਝਾਵਾਂ ਦੇ ਵਿੱਚ ਭਾਈ ਹਵਾਰਾ ਦਾ ਨਾਮ ਵੀ ਆ ਰਿਹਾ ਹੈ ਤੇ ਰਾਜੋਆਣਾ ਦਾ ਨਾਮ ਵੀ ਆ ਰਿਹਾ। ਇੱਥੋਂ ਤੱਕ ਗੱਲਾਂ ਚੱਲੀਆਂ ਕਿ ਜਗਤਾਰ ਸਿੰਘ ਹਵਾਰਾ ਜਾਂ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੂੰ ਵੀ ਬਣਾਓ, ਉਹ ਵੀ ਸੁਝਾਅ ਰਹੇ ਨੇ। ਇਹਦੇ ਤੇ ਚਰਚਾ ਵੀ ਚੱਲੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਮ ਤੇ ਤਾਂ। ਪਰ ਇਹ ਸਭ ਦੇ ਦਰਮਿਆਨ ਜਿਹੜਾ ਫੈਸਲਾ ਲਿਆ ਜਥੇਦਾਰ, ਸਾਬਕਾ ਜਥੇਦਾਰ ਰਣਜੀਤ ਸਿੰਘ ਗੌਹਰ ਦੇ ਮਾਮਲੇ 'ਚ, ਉਸ ਨੇ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਜਿਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦਿੱਤਾ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕੀਤਾ। ਉਸ ਤੋਂ ਬਾਅਦ ਹੁਣ ਇਹਨਾਂ ਲਈ ਇਹ ਦੁਵਿਧਾ ਕਿ ਜੇ ਜਾਂਦੇ ਨੇ ਤਾਂ, ਜੇ ਨਹੀਂ ਜਾਂਦੇ ਤਾਂ, ਪੇਸ਼ ਹੁੰਦੇ ਨੇ ਤਾਂ, ਨਹੀਂ ਪੇਸ਼ ਹੁੰਦੇ ਤਾਂ, ਕਰਨ ਤਾਂ ਕੀ ਕਰਨ? ਉਹ 'ਚ ਇਹਨਾਂ ਨੇ ਆਪਣੇ ਤਖਤ ਸਾਹਿਬਾਨਾਂ ਦੇ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ, ਤਿੰਨੋਂ ਤਖਤਾਂ ਦੇ ਪੰਜ ਪਿਆਰਿਆਂ ਤੋਂ ਕਹਿਤਾ ਜੀ ਕਿ ਤੁਹਾਡਾ ਹੁਕਮਨਾਮੇ ਨੂੰ ਅਸੀਂ ਖਾਰਜ ਕਰਦੇ ਹਾਂ ਕਿ ਸ਼ਾਇਦ ਐਂ ਸਰ ਜਾਵੇ। ਪਰ ਸਿੱਖ ਸੰਗਤ 'ਚ ਫਿਕਰ ਪਾਇਆ ਜਾ ਰਿਹਾ ਕਿ ਜੇਕਰ ਸਾਡੇ ਮੁੱਢਲੇ ਧਾਰਮਿਕ ਨੁਮਾਇੰਦੇ ਹੀ ਇਸ ਤਰ੍ਹਾਂ ਧਰਮ ਨੂੰ ਹਥਿਆਰ ਵਜੋਂ ਵਰਤਣਗੇ, ਆਪਣੀ ਨਿੱਜੀ ਰੰਜਿਸ਼ ਵਜੋਂ ਵਰਤਣਗੇ, ਆਪਣੇ ਫਾਇਦੇ ਨੁਕਸਾਨ ਲਈ ਵਰਤਣਗੇ, ਤੇ ਫਿਰ ਅਸੀਂ ਦੂਸਰਿਆਂ ਨੂੰ ਕੀ ਉਦਾਹਰਨ ਪੇਸ਼ ਕਰ ਪਾਵਾਂਗੇ? ਬੇਸ਼ੱਕ ਇਹ ਮਾਮਲਾ ਸਿੱਧਾ ਜਥੇਦਾਰ ਰਣਜੀਤ ਸਿੰਘ ਗੌਹਰ ਨਾਲ ਜੁੜਿਆ ਹੈ, ਇਸ 'ਚੋਂ ਇਹ ਪ੍ਰਕਿਰਿਆ ਹੋਈ ਸਾਹਮਣੇ ਆ ਰਹੀ ਹੈ, ਪਰ ਇਹਦੇ ਪਿੱਛੇ ਕਿਤੇ ਨਾ ਕਿਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਮਾਮਲਾ ਵੀ ਪਿਆ, ਕਿਉਂਕਿ ਉਹਦੇ ਪਿੱਛੇ ਬਾਬਾ ਹਰਨਾਮ ਸਿੰਘ ਧੂਮਾ ਹੈ ਤੇ ਬਾਬਾ ਧੂਮਾ ਅੱਜ ਕੱਲ੍ਹ ਸੁਖਬੀਰ ਬਾਦਲ ਦੇ ਪਿੱਛੇ ਪਏ ਨੇ ਤੇ ਉਹਨਾਂ ਦੀ ਬੀਜੇਪੀ ਨਾਲ ਪਿਛਲੇ ਦਰਵਾਜ਼ਿਓਂ ਸੁਰ ਮਿਲਦੀ ਹੈ। ਸੋ ਇਸ ਲਈ ਕਹਿੰਦੇ ਇਹ ਸਾਰੀ ਪ੍ਰਕਿਰਿਆ ਪਿੱਛੇ ਉਹ ਵੀ ਇੱਕ ਪਹਿਲੂ ਹੈ। ਪਰ ਹੁਣ ਇਸ ਟਕਰਾਅ ਨੂੰ ਸੰਭਾਲਣਾ, ਸਹੇਜਣਾ, ਰੋਕਣਾ, ਦਰੁਸਤ ਕਰਨਾ ਚਾਹੁੰਦੇ ਨੇ ਐਸਜੀਪੀਸੀ ਔਰ ਬਾਦਲ ਧਿਰ ਦੇ ਕੁਝ ਨੁਮਾਇੰਦੇ। ਇਸ ਲਈ ਕਹਿੰਦੇ ਤਖਤਾਂ ਵਿਚਾਲੇ ਜਿਹੜਾ ਟਕਰਾਅ ਹੈ, ਉਹਨੂੰ ਟਾਲਣ ਦੇ ਲਈ, ਉਹਨੂੰ ਸਮੇਟਣ ਦੇ ਲਈ ਪਟਨਾ ਸਾਹਿਬ ਸ਼੍ਰੋਮਣੀ ਕਮੇਟੀ ਦਾ ਇੱਕ ਵਫਦ ਜਾ ਰਿਹਾ ਜੀ। ਬਕਾਇਦਾ ਤੌਰ ਤੇ ਰਘੁਜੀਤ ਸਿੰਘ ਵਿਰਕ ਹੋਰਾਂ ਦੀ ਅਗਵਾਈ ਹੇਠ ਇੱਕ ਵਫਦ ਨੂੰ ਭੇਜਣ ਦੀ ਤਿਆਰੀ ਕੀਤੀ ਹੈ, ਜਿਹੜਾ ਉੱਥੇ ਜਾਏਗਾ, ਪੰਜ ਸਿੰਘ ਸਾਹਿਬਾਨਾਂ ਨਾਲ ਮੁਲਾਕਾਤ ਕਰੇਗਾ ਤੇ ਉਹ ਤੋਂ ਬਾਅਦ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਇਸ ਮਸਲੇ ਨੂੰ ਹੱਲ ਕਰਨ ਲਈ ਚਾਰਾਜੋਈ ਕਰੇਗਾ। ਸੋ ਉਮੀਦ ਕਰਦੇ ਹਾਂ ਕਿ ਪੰਥਕ ਮਸਲਾ ਸੁਹਿਰਦਤਾ ਨਾਲ ਹੱਲ ਹੋ ਜਾਵੇ, ਕਿਉਂਕਿ ਲੀਡਰ ਧਾਰਮਿਕ ਸ਼ਖਸੀਅਤਾਂ ਤਾਂ ਟਕਰਾ ਹੀ ਰਹੀਆਂ ਨੇ, ਪਰ ਜਦੋਂ ਤਖਤਾਂ ਦਾ ਟਕਰਾਅ ਸ਼ੁਰੂ ਹੋਇਆ, ਇਹ ਸ਼ੁਭ ਨਹੀਂ ਹੈ। ਸੋ ਉਮੀਦ ਕਰਦੇ ਹਾਂ ਇਹ ਮਸਲਾ ਭਲੀ ਭਾਂਤੀ ਦਰੁਸਤ ਹੋ ਜਾਵੇ ਤੇ ਪਰ ਬਹੁਤ ਸਵਾਲ ਅਜੇ ਅਕਾਲੀ ਦਲ ਦੀ ਸਿਆਸਤ ਮੂਹਰੇ, ਅਕਾਲੀ ਦਲ ਦੀ ਧਿਰ ਮੂਹਰੇ ਤੇ ਐਸਜੀਪੀਸੀ ਮੂਹਰੇ ਖੜ੍ਹੇ ਨੇ ਜਨਾਬ। ਬਹੁਤ ਸ਼ੁਕਰੀਆ।